ਹਲਕਾ ਸੁਜਾਨਪੁਰ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਸੇ ਤੁਹਾਡੀ ਖੇਤਰੀ ਪਾਰਟੀ ਹੈ, ਦੂਜੇ ਪਾਸੇ ਦਿੱਲੀ ਵਾਲੀਆਂ ਪਾਰਟੀਆਂ। ਖੇਤਰੀ ਪਾਰਟੀ ਉਹ ਪਾਰਟੀ ਹੈ ਜਿਹਦਾ 103 ਸਾਲ ਪੁਰਾਣਾ ਇਤਿਹਾਸ ਹੈ। ਉਹ ਪਾਰਟੀ ਜਿਹੜੇ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ, ਜਿਹੜੀ ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ, ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਨੂੰ ਅੱਗੇ ਲਿਜਾਉਣ ਵਾਲੀ ਪਾਰਟੀ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਆ ਜਿਹੜੀਆਂ ਦਿੱਲੀ ਵਾਲੀ ਪਾਰਟੀਆਂ, ਭਾਵੇਂ ਬੀਜੇਪੀ ਹੈ, ਭਾਵੇਂ ਆਪ ਹੈ, ਭਾਵੇਂ ਕਾਂਗਰਸ ਹੈ, ਉਹ ਇੱਥੇ ਪੰਜਾਬ ਦੀ ਤਰੱਕੀ ਵਾਸਤੇ ਨਹੀਂ ਆਉਂਦੀਆਂ, ਕੱਲਾ ਇਲੈਕਸ਼ਨ ਜਿੱਤਣ ਵਾਸਤੇ ਆਉਂਦੀਆਂ ਕਿ ਸਾਡੇ ਇੰਨੇ ਐਮਪੀ ਜਿੱਤ ਗਏ, ਇੰਨੇ ਐਮਐਲਏ ਜਿੱਤ ਗਏ। ਤੁਸੀਂ ਇੱਕ ਗੱਲ ਦੇਖੀ ਹੋਣੀ ਹੈ, ਜੋ ਕੁਝ ਵੀ ਬਣਿਆ ਪੰਜਾਬ 'ਚ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਸਭ ਤੋਂ ਜ਼ਰੂਰੀ ਬਿਜਲੀ ਹੈ। ਬਿਜਲੀ ਦੋ ਸਾਧਨਾਂ ਤੋਂ ਆਉਂਦੀ ਹੈ, ਇੱਕ ਥਰਮਲ ਪਲਾਂਟ ਤੇ ਇੱਕ ਡੈਮ। ਜਿੰਨੇ ਥਰਮਲ ਪਲਾਂਟ ਪੰਜਾਬ ਦੇ ਹੈ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਹੈ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ। ਤੁਹਾਡੇ ਨਾਲ ਥੀਨ ਡੈਮ ਹੈ, ਬਾਦਲ ਸਾਹਿਬ ਸ਼ੁਰੂ ਕਰਕੇ ਗਏ, 10 ਸਾਲ ਸਰਕਾਰ ਨਹੀਂ ਸੀ, ਕੰਮ ਬੰਦ ਰਿਹਾ। ਜਿਸ ਦਿਨ ਸਰਕਾਰ ਆ ਗਈ, ਫਿਰ ਤੋਂ ਕੰਮ ਚਾਲੂ ਹੋ ਕੇ ਫਿਰ ਤੋਂ ਮੁਕੰਮਲ ਹੋ ਗਿਆ। ਉਵੇਂ ਹੀ ਜਿੰਨੇ ਏਅਰਪੋਰਟ ਹੈ ਪੰਜਾਬ ਦੇ, ਭਾਵੇਂ ਅੰਮ੍ਰਿਤਸਰ ਇੰਟਰਨੈਸ਼ਨਲ, ਮੋਹਾਲੀ ਇੰਟਰਨੈਸ਼ਨਲ, ਆਪਣਾ ਜਲੰਧਰ ਵਾਲਾ, ਲੁਧਿਆਣੇ ਵਾਲਾ ਤੇ ਬਠਿੰਡੇ ਵਾਲਾ, ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਏ। ਜਿੰਨੀਆਂ 4 ਤੇ 6 ਲੇਨ ਦੀਆਂ ਸੜਕਾਂ, ਅੱਜ ਤੁਸੀਂ ਪਠਾਨਕੋਟ ਤੋਂ ਬਠਿੰਡੇ ਚਲੇ ਜਾਓ, ਮੈਂ ਕਈ ਵਾਰ ਦੇਖਿਆ ਲੋਕੀ ਮੈਨੂੰ ਪਿੰਡ ਬਾਦਲ ਮਿਲਣ ਆਉਂਦੇ ਆ, ਮੈਂ ਪਤਾ ਕਰਦਾ ਦੀਨਾਨਗਰ ਤੋਂ ਕਿੰਨਾ, 3 3.5 ਘੰਟੇ 'ਚ। ਪਹਿਲੇ ਜਿੱਥੇ ਡਰ ਲੱਗਦਾ ਹੁੰਦਾ ਸੀ, ਮੈਨੂੰ ਯਾਦ ਹੈ ਪਹਿਲੇ ਪਠਾਨਕੋਟ ਤੋਂ ਅੰਮ੍ਰਿਤਸਰ ਜਾਣਾ ਬੜਾ ਔਖਾ ਸੀ, ਐਡੇ ਟੋਏ ਸੀ, ਢੂਹੀ ਦੁਖਣ ਲੱਗ ਜਾਂਦੀ ਸੀ ਜਦੋਂ ਇਹ ਸੜਕ ਤੇ ਜਾਂਦੇ ਸੀ।
ਕੱਲਿਆਂ ਨਹੀਂ, ਤੁਸੀਂ ਕਿਸਾਨੀ ਦੀ ਗੱਲ ਕਰ ਲਓ, ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਉਹਦੇ 'ਚ ਮੁਫਤ ਬਿਜਲੀ ਪਾਉਣ ਵਾਲਾ ਅਕਾਲੀ ਦਲ, ਸਾਡੇ ਉੱਥੇ ਅੰਡਰਗਰਾਉਂਡ ਪਾਈਪਲਾਈਨ ਪਾਣੀ ਦੇਣ ਵਾਲਾ ਅਕਾਲੀ ਦਲ, ਕੱਸੀਆਂ ਨਹਿਰਾਂ ਬਣਾਉਣ ਵਾਲਾ ਅਕਾਲੀ ਦਲ, ਟਰੈਕਟਰਾਂ ਤੇ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ, ਉਵੇਂ ਗਰੀਬ ਜਨਤਾ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਐਸਸੀ ਸਕਾਲਰਸ਼ਿਪ ਦੇਣ ਵਾਲਾ ਅਕਾਲੀ ਦਲ। 6 ਲੱਖ ਬੱਚਿਆਂ ਨੂੰ ਪੜ੍ਹਾਉਂਦੇ ਸੀ ਅਸੀਂ ਹਰ ਸਾਲ, ਉਹ ਸਾਰਾ ਕੁਝ ਬੰਦ ਹੈ। ਸੇਵਾ ਕੇਂਦਰ ਵੀ ਬੰਦ ਹੈ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਉਹ ਵੀ ਬੰਦ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਲੋਕੀ ਮੱਝਾਂ ਗਾਵਾਂ ਦੇ ਬੜੇ ਸ਼ੌਕੀਨ ਹੋ ਗਏ, ਉਹ ਵੀ ਬੰਦ ਹੈ। ਘੋੜਿਆਂ ਦੇ ਮੇਲੇ ਕਰਾਉਂਦਾ ਸੀ, ਉਹ ਵੀ ਬੰਦ ਹੈ। ਅਸੀਂ ਜਿੰਮ ਤੇ ਖੇਡਾਂ ਦਾ ਸਮਾਨ ਨੌਜਵਾਨਾਂ ਨੂੰ ਦਿੰਦੇ ਸੀ, ਉਹ ਵੀ ਬੰਦ ਹੈ। ਤੁਸੀਂ ਦੇਖਿਆ ਹੋਣਾ ਪਿਛਲੇ 7 ਸਾਲ ਤੁਹਾਡੀ ਜ਼ਿੰਦਗੀ ਦੇ ਖਰਾਬ ਹੋ ਗਏ। 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਇੱਕ ਦਿਨ ਨਹੀਂ ਤੁਸੀਂ ਦੇਖਿਆ ਹੋਣਾ ਸੁਜਾਨਪੁਰ ਆਇਆ। ਆ ਹੁਣ ਝਾੜੂ ਵਾਲਾ ਹੈ ਭਗਵੰਤ ਮਾਨ, ਆਹ ਤਾਂ ਜਮਾਂ ਹੀ ਨਖਿੱਧ ਨਲਾਇਕ ਹੈ। ਇਹ ਜਿਹਾ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ ਹੈ। ਦੇਖੋ, ਇੱਕ ਮੁੱਖ ਮੰਤਰੀ ਹੋਏ ਸੂਬੇ ਦਾ, ਜਰਮਨੀ ਗਿਆ ਹੋਏ ਤੇ ਵਾਪਸ ਜਹਾਜ਼ ਦੇ ਵਿੱਚ ਬਹਿਣ ਲੱਗਿਆ ਤੇ ਸ਼ਰਾਬ ਦਾ ਡੱਕਿਆ ਸੀ। ਕੈਪਟਨ, ਪਲੇਨ ਦੇ ਕੈਪਟਨ ਨੇ ਦੇਖਿਆ ਕਿ ਆਹ ਬੰਦਾ ਬਹੁਤ ਸ਼ਰਾਬ ਪੀ ਬੈਠਾ ਹੈ। ਉਹ ਕਹਿੰਦੇ ਕਾਨੂੰਨ ਹੈ, ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸ਼ਰਾਬ ਜ਼ਿਆਦਾ ਪੀਤੀ ਹੈ ਉਹਨੂੰ ਜਹਾਜ਼ ਤੇ ਨਹੀਂ ਚੜ੍ਹਨ ਦਿੰਦੇ। ਤੇ ਜਦੋਂ ਦੇਖਿਆ ਕਿ ਆਹ ਬੰਦਾ ਬੜਾ ਸ਼ਰਾਬੀ ਹੈ, ਇਹਨੂੰ ਉਤਾਰ ਦਿਓ। ਤੁਸੀਂ ਦੇਖੋ, ਮੁੱਖ ਮੰਤਰੀ ਆਪਣੇ ਸੂਬੇ ਦਾ ਜਹਾਜ਼ ਤੋਂ ਉਤਾਰਿਆ। ਆਹ ਤਾਂ ਹਾਲਾਤ ਹੈ ਜੀ। ਆ 5 ਦਿਨ ਪਹਿਲੇ ਤੁਸੀਂ ਦੇਖਿਆ ਹੋਣਾ ਬਠਿੰਡੇ ਰੋਡ ਸ਼ੋਅ 'ਚ, ਕਿਉਂਕਿ ਸ਼ਾਮ ਨੂੰ ਜ਼ਿਆਦਾ ਪੀ ਲੈਂਦਾ ਹੈ, ਗੱਡੀ ਉੱਤੇ ਚੜ੍ਹ ਗਿਆ, ਚੱਕਰ ਆਉਣ ਲੱਗ ਗਏ, ਪਾਣੀ ਬੁਲਾਇਆ, ਥੋੜ੍ਹਾ ਜਿਹਾ ਪੀਤਾ ਤੇ ਬਾਕੀ ਸਿਰ ਤੇ ਰੋਲਤਾ। ਆਹ ਕੋਈ ਮੁੱਖ ਮੰਤਰੀ ਹੈ? ਕਹਿੰਦੇ ਕੀ ਸੀ, ਕਰਦੇ ਕੀ ਹੈ? ਅੱਜ ਨਸ਼ਾ ਘਰ ਘਰ ਤੁਹਾਡੇ ਫੈਲ ਰਿਹਾ ਹੈ। ਕਿਉਂ ਫੈਲ ਰਿਹਾ ਹੈ? ਕਿਉਂਕਿ ਇਹਨਾਂ ਦੇ ਬੰਦੇ, ਇਹਨਾਂ ਦੇ ਐਮਐਲਏ ਮਹੀਨਾ ਲੈਣ ਲੱਗੇ ਨਸ਼ੇ ਵੇਚਣ ਵਾਲਿਆਂ ਤੋਂ, ਤੇ ਪੁਲਿਸ ਨੂੰ ਕਿਹਾ ਕਿ ਇਹਨੂੰ ਹੱਥ ਨਹੀਂ ਲਾਉਣਾ। ਅੱਜ ਗੈਂਗਸਟਰ ਰਾਜ ਕਰ ਰਹੇ ਹੈ, ਗੁੰਡਾਗਰਦੀ ਰਾਜ ਹੈ। ਕੋਈ ਚੇਨ ਖਿੱਚ ਲੈਂਦਾ ਹੈ, ਕੋਈ ਪਰਸ ਖਿੱਚ ਲੈਂਦਾ ਹੈ, ਕੋਈ ਬੈਂਕ ਲੁੱਟ ਲੈਂਦਾ ਹੈ। ਆਪਣੇ ਪੰਜਾਬ ਦੇ ਵਪਾਰੀ ਦੂਜੇ ਸੂਬਿਆਂ 'ਚ ਵਪਾਰ ਕਰਨ ਚਲੇ ਗਏ, ਕਿਉਂਕਿ ਉਹਨਾਂ ਨੂੰ ਡਰ ਲੱਗਣ ਲੱਗ ਗਿਆ। ਇਹਨਾਂ ਦਾ ਪਿਛੋਕੜ ਦੇਖੋ, ਇਹਨਾਂ ਦੇ ਲੀਡਰਾਂ ਦਾ, ਕਟਾਰੂ ਚੱਕ ਵਰਗੇ, ਤੁਹਾਨੂੰ ਪਤਾ ਕਿਹੋ ਜਿਹਾ ਕੰਮ ਕਰਦੇ ਨੇ। ਕੱਲਿਆਂ ਨਹੀਂ ਹੈ ਜੇ, ਹਜ਼ਾਰਾਂ ਜਿੰਨੇ ਬੰਦੇ ਅੱਧੇ ਕਟਾਰੂ ਚੱਕ ਹੀ ਹੈ।
ਲੁੱਟਦੇ ਹੈ, ਬੁਰਾ ਹਾਲ ਕਰਦੇ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਜਿਹੜੀ ਕਰਨਾ ਹੈ, ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬੀਆਂ ਦੀ ਫੌਜ ਹੈ, ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਤੁਹਾਡੀ ਪਾਰਟੀ ਹੈ। ਅਕਾਲੀ ਦਲ ਦਾ ਮਤਲਬ ਪੰਜਾਬ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆਹੀ ਕਾਰਨ ਹੈ ਪੰਜਾਬ ਤਰੱਕੀ ਉਦੋਂ ਹੀ ਆਉਂਦੀ ਹੈ ਜਦੋਂ ਅਕਾਲੀ ਦਲ ਦੀ ਸਰਕਾਰ। ਜੇ ਤੁਸੀਂ ਇੱਥੇ ਅਮਨ ਸ਼ਾਂਤੀ ਚਾਹੁੰਦੇ ਹੋ, ਭਾਈਚਾਰਕ ਸਾਂਝ ਚਾਹੁੰਦੇ ਹੋ, ਫਿਰ ਆਪਣੇ ਕੋਲ ਕੋਈ ਚਾਰਾ ਨਹੀਂ, ਵਾਪਸ ਆਪਣੀ ਪਾਰਟੀ ਨੂੰ ਵਾਪਸ ਲੈ ਕੇ ਆਈਏ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਜੇ ਆਪਾਂ ਤਜਰਬੇ ਕਰਨੇ ਨਾ ਛੱਡੇ ਤੇ ਬਹੁਤ ਵੱਡਾ ਨੁਕਸਾਨ ਹੋ ਜਾਊਗਾ ਆਪਣਾ। ਦੇਖੋ, ਚੀਮਾ ਸਾਹਿਬ ਵਧੀਆ ਨੇਕ ਇਨਸਾਨ ਹੈ ਤੇ ਸਭ ਤੋਂ ਵੱਡੀ ਗੱਲ ਹੈ, ਆ ਬਾਦਲ ਸਾਡੇ ਨਾਲ ਬੜਾ ਨਜ਼ਦੀਕੀ ਸੰਬੰਧ ਹੈ, ਸ਼੍ਰੀ ਹਰਗੋਬਿੰਦਪੁਰ ਦੇ ਰਹਿਣ ਵਾਲੇ ਆ। ਜਿਹੜੀ ਕੋਈ ਚੰਗਾ ਵਕੀਲ ਕਰ ਲੇ ਨਾ ਪਾਰਟੀ, ਮਾੜੇ ਕੇਸ ਨੂੰ ਵੀ ਜਿਤਾਉਂਦੀ ਹੈ। ਜੇ ਮਾੜਾ ਵਕੀਲ ਹੋਏ ਤੇ ਚੰਗੇ ਕੇਸ ਨੂੰ ਵੀ ਹਰਾਉਂਦਾ ਹੈ। ਆਪਣਾ ਜਿਹੜਾ ਪਠਾਨਕੋਟ, ਭੋਆ, ਸੁਜਾਨਪੁਰ ਆ ਰਿਹਾ ਬੀਜੇਪੀ ਦੇ ਹੱਥ 'ਚ, ਤੇ ਤੁਸੀਂ ਜਾਣਦੇ ਹੋ ਅਕਾਲੀ ਦਲ ਦੇ ਕੰਮ ਵਰਕਰਾਂ ਦਾ ਕੰਮ ਕਰਨ ਦਾ ਤਰੀਕਾ, ਲੀਡਰਾਂ ਦਾ ਤੇ ਬੀਜੇਪੀ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਹੁਣ ਆ ਤੁਹਾਨੂੰ ਚਿੰਤਾ ਲਾਹ ਦਿਓ, ਤੁਹਾਡੇ ਕੋਲੇ ਚੀਮਾ ਸਾਹਿਬ ਆ ਗਏ ਹੈ। ਹਲੇ ਇਸ ਇਲਾਕੇ 'ਚ ਬਹੁਤ ਕੰਮ ਕਰਨ ਵਾਲਾ ਹੈ। ਆ ਤੁਸੀਂ ਸਾਰਾ ਬਾਰਡਰ ਹੈ, ਦਰਿਆ ਦਾ ਇਲਾਕਾ ਹੈ, ਬੜੇ ਪੁਲ ਚਾਹੀਦੇ ਹੈ, ਬੜੀਆਂ ਚੀਜ਼ਾਂ ਚਾਹੀਦੀਆਂ। ਤੁਹਾਨੂੰ ਇੱਕ ਪਰਿਵਾਰ ਦਾ ਜੀ ਦੇ ਕੇ ਜਾ ਰਹੇ ਹੈ। ਤੁਹਾਨੂੰ ਇਹਨਾਂ ਦੀ ਇੰਨੀ ਨੇੜਤਾ ਹੈ ਕਿ ਅਸੀਂ ਕਿਸੇ ਚੀਜ਼ ਤੇ ਨਾ ਨਹੀਂ ਕਰ ਸਕਦੇ। ਇਸ ਕਰਕੇ ਮੈਂ ਵਧਾਈ ਦੇਣਾ ਚਾਹੁੰਦਾ ਸੁਜਾਨਪੁਰ ਹਲਕੇ ਦੇ ਸਾਰੇ ਵਰਕਰਾਂ ਦਾ। ਭਾਵੇਂ ਗੁਪਤਾ ਜੀ ਛੱਡ ਕੇ ਚਲੇ ਗਏ, ਪਰ ਇਕੱਲੇ ਗਏ ਐ, ਸਾਰੇ ਵਰਕਰਾਂ ਖੜੇ, ਡਾਂਗ ਵਾਂਗੂ ਖੜੇ ਆ, ਤੁਹਾਡਾ ਦਿਲ ਦੀ ਤਰ੍ਹਾਂ। ਤੇ ਮੈਂ ਤੁਹਾਨੂੰ ਇੰਨਾ, ਮੈਂ ਬੜਾ ਖੁਸ਼ ਹੋਇਆ ਅੱਜ ਸਵੇਰ ਦਾ। ਮੈਂ ਦੀਨਾਨਗਰ, ਭੋਆ, ਸੁਜਾਨਪੁਰ, ਹੁਣ ਪਠਾਨਕੋਟ ਚਲੇ ਆ। ਦੇਖੋ, ਪਹਿਲੀ ਵਾਰ ਇਲੈਕਸ਼ਨ ਲੜ ਰਹੇ ਆ, ਪਰ ਮੈਂ ਦੇਖਿਆ ਇੰਨਾ ਲੋਕਾਂ ਦਾ ਪਿਆਰ ਮਿਲ ਰਿਹਾ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਅਗਲੇ ਚਾਰਾਂ ਸੀਟਾਂ ਤੇ ਅਕਾਲੀ ਦਲ ਦੇ ਐਮਐਲਏ 2027 ਚ ਬਣਨਗੇ, ਮੈਂ ਤੁਹਾਨੂੰ ਗਾਰੰਟੀ ਦੇ ਦਿੰਦਾ। ਐਨ ਜਿਸ ਦਿਨ ਅਕਾਲੀ ਦਲ ਦੇ ਐਮਐਲਏ ਹੋ ਗਏ, ਫਿਰ ਦੇਖਿਓ ਤੁਹਾਨੂੰ ਨਜ਼ਾਰਾ ਆ ਜਾਊਗਾ। ਜਿੰਨੀ ਤਰੱਕੀ ਇੱਥੇ ਹੋਣੀ ਹੈ, ਜਿੰਨੀ ਤਰੱਕੀ ਇੱਥੇ ਹੋਣੀ ਹੈ, ਤੁਸੀਂ ਭੁੱਲ ਜਾਓਗੇ ਉਹ ਪੁਰਾਣੇ ਦਿਨ। ਇਸ ਕਰਕੇ ਆਓ, ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਥੀਨ ਡੈਮ ਇੱਕ ਐਜੀ ਜਗ੍ਹਾ ਹੈ ਜਿੱਥੇ ਪਿਛਲੀ ਵਾਰ ਤੁਹਾਨੂੰ ਯਾਦ ਹੋਊਗਾ ਜੋ ਸਰਕਾਰ ਸੀ, ਮੈਂ ਦੁਨੀਆ ਦੇ ਸਾਰੇ ਵੱਡੇ ਹੋਟਲ ਵਾਲੇ ਇੱਕ ਦਿਨ ਹੈਲੀਕਾਪਟਰ ਤੇ ਇੱਥੇ ਲੈ ਕੇ ਆਇਆ ਸੀ। ਮੈਂ ਮਾਸਟਰ ਪਲਾਨ ਬਣਾ ਲਿਆ ਸੀ, ਇੱਥੇ ਪਹਿਲਾ ਹਿਲ ਸਟੇਸ਼ਨ ਬਣਾਉਣਾ, ਇੱਥੇ ਵੱਡੇ ਵੱਡੇ ਹੋਟਲ ਬਣਾਉਣੇ, ਇੱਕ ਸਿਟੀ ਸ਼ਹਿਰ ਬਣਾਉਣਾ, ਉੱਥੇ ਵਸਾਉਣਾ। ਤਕਰੀਬਨ 50,000 ਕਰੋੜ ਰੁਪਏ ਦੀ ਇਨਵੈਸਟਮੈਂਟ ਇੱਥੇ ਆਉਣ ਲੱਗੀ ਸੀ, ਪਰ ਸਰਕਾਰ ਬਦਲ ਗਈ। ਪਰ ਜਿਸ ਦਿਨ ਸਰਕਾਰ ਆ ਗਈ, ਤੁਸੀਂ ਦੇਖੋਗੇ ਆ ਥੀਨ ਡੈਮ ਇਲਾਕਾ ਇੱਕ ਕੱਲਾ ਇੰਡੀਆ ਦਾ ਨਹੀਂ, ਇੰਟਰਨੈਸ਼ਨਲੀ ਡਿਵੈਲਪਡ ਇੱਕ ਟੂਰਿਜ਼ਮ ਹੱਬ ਬਣ ਜਾਣਾ ਹੈ। ਤੇ ਮੈਂ ਇੰਨਾ ਹੀ ਕਹਿਣਾ ਚਾਹਣਾ, ਹਲੇ ਤੁਸੀਂ ਸੋਚ ਨਹੀਂ ਸਕਦੇ ਕਿਸ ਲੈਵਲ ਦੀ ਪਲੈਨਿੰਗ ਅਸੀਂ ਕਰੀ ਬੈਠੇ ਸੀ। ਪਰ ਆ ਜਿਹੜੇ 7-8 ਸਾਲ ਖਰਾਬ ਹੋ ਗਏ ਹੈ, ਪਰ ਮੈਂ ਇੰਨਾ ਕਹਿਣਾ ਚਾਹਣਾ, ਜਿਸ ਦਿਨ ਸਰਕਾਰ ਆ ਗਈ, ਆ ਟੂਰਿਜ਼ਮ ਹੱਬ ਐਜਾ ਬਣੂਗਾ। ਅੱਜ ਇਹਨਾਂ ਦੀ ਜਿਹੜੀ ਸੋਚ ਹੈ ਮਿਨੀ ਗੋਆ, ਇਹ ਤਾਂ ਕੁਝ ਵੀ ਨਹੀਂ ਹੈ। ਜਿਸ ਲੈਵਲ ਦੇ ਅਸੀਂ ਸੋਚੀ ਬੈਠੇ ਹਾਂ, ਜਿਸ ਲੈਵਲ ਦਾ ਕੰਮ ਅਸੀਂ ਕਰਨ ਲੱਗੇ ਹਾਂ। ਸੋ ਇਸ ਕਰਕੇ ਮੈਂ ਆਹੀ ਬੇਨਤੀ ਕਰਦਾ ਹਾਂ, ਚੀਮਾ ਸਾਹਿਬ ਨੂੰ ਜਿਤਾ ਦਿਓ, ਫਿਰ ਉਹਦੇ ਬਾਅਦ ਟੈਨਸ਼ਨ ਮੁੱਕ ਜੂਗੀ ਤੁਹਾਡੀ, ਇੱਕ ਵਧੀਆ ਵਕੀਲ ਬਣੂਗਾ ਤੇ ਤੁਹਾਡੀ ਸਰਕਾਰ ਨੇ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਤੇ ਮੈਂ ਅੱਜ ਇੱਕ ਗੱਲ ਦੇਖੀ ਹੈ, ਮੈਂ ਸਾਰੇ ਪੰਜਾਬ 'ਚ ਘੁੰਮ ਕੇ ਆਇਆ, ਤਕਰੀਬਨ 3 ਮਹੀਨੇ ਮੈਂ ਯਾਤਰਾ 'ਚ ਰਿਹਾ, ਇੰਨੇ ਲੋਕੀ ਦੁਖੀ ਹੈ ਝਾੜੂ ਵਾਲਿਆਂ ਤੋਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜਿੱਥੇ ਭਗਵੰਤ ਮਾਨ ਜਾਂਦਾ ਉਹਨੂੰ ਭਜਾਉਂਦੇ ਆ। ਹੁਣੀ ਮੌੜ ਮੰਡੀ ਗਿਆ ਸੀ ਭਜਾਇਆ, ਮਾਨਸਾ ਭਜਾਇਆ, ਇੱਧਰਲੇ ਪਾਸੇ ਰਾਮਪੁਰਾ ਭਜਾਇਆ, ਹੁਣ ਤਾਂ ਜਾਣੋਂ ਹੀ ਛੱਡ ਗਿਆ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਠੱਗਾਂ ਦੀ ਸਰਕਾਰ ਹੈ। ਤੇ ਮੈਂ ਇੱਕ ਗੱਲ ਦੇਖੀ ਹੈ, ਤੁਸੀਂ ਹੈਰਾਨੀਜਨਕ ਰਿਜ਼ਲਟ ਦੇਖੋਗੇ, ਤੁਸੀਂ ਹੈਰਾਨ ਰਹਿ ਜਾਓਗੇ। ਘੱਟ ਤੋਂ ਘੱਟ 10 ਤੋਂ ਵੱਧ ਪਾਰਲੀਮੈਂਟ ਸੀਟਾਂ ਕੱਲਾ ਅਕਾਲੀ ਦਲ ਜਿੱਤ ਲੂਗਾ। ਤੇ ਅਸੀਂ ਲੜ ਰਹੇ ਕੱਲੇ ਤੁਹਾਡੇ ਕਰਕੇ ਹੀ। ਅਸੀਂ ਦੇਖਣਾ ਚਾਹੁੰਦੇ ਹਾਂ ਕਿ ਲੋਕੀ ਪੰਜਾਬ ਨਾਲ ਖੜਦੇ ਆ, ਪੰਜਾਬ ਦੀ ਖੇਤਰੀ ਪਾਰਟੀ ਨਾਲ ਖੜਦੇ ਆ ਜਾਂ ਦਿੱਲੀ ਵਾਲੇ ਲੁਟੇਰਿਆਂ ਨਾਲ ਖੜਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।